ਬਹੁਤ ਵਧੀਆ ਕੁਸ਼ਤੀ ਜੇ। ਉਹ ਬਾਹਰ ਨਾ ਜਾਓ, ਉਹ ਤੁਹਾਨੂੰ ਕਿੰਨੇ ਵਾਰੀ ਸਮਝਾਇਆ, ਬਾਹਰ ਨਾ ਜਾਇਆ ਕਰੋ। ਕੋਈ ਗੱਲ ਨਹੀਂ, ਮੁੰਡੇ ਦਾ ਚੰਗਾ ਸ਼ੇਰ। ਇਹ ਸਾਡੇ ਮੇਅਰ ਸਾਹਿਬ, ਸਾਡੇ ਅੰਮ੍ਰਿਤਸਰ ਦੇ ਮੇਅਰ, ਅੰਮ੍ਰਿਤਸਰ ਦੇ ਮਾਲਕ ਡੀਸੀ ਜੀ ਸਾਹਿਬ ਹੁੰਦੀ ਆ। ਹੈਂ, ਆ ਗਿਆ, ਆ ਗਿਆ ਡੀਸੀ।
ਦੇਖੋ, ਇਹ ਬੜਾ ਸ਼ਕਤੀ ਵਾਲਾ, ਬੜਾ ਪਵਿੱਤਰ ਜਗ੍ਹਾ ਹੈ ਡੇਰਾ ਪੰਜ ਪੀਰ, ਜਿਹਦੇ ਨਾਲ ਨਾਲ ਪੀ- ਪੀਰਾਂ ਦੀ ਜਗ੍ਹਾ ਹੈ। ਪੁਰਾਤਨ ਜਨਮ ਦੇ ਜਦੋਂ ਦੀ ਹੋਸ਼ ਸੰਭਾਲੀ ਹੈ, ਕਿਉਂਕਿ ਇੱਥੇ ਨੇੜੇ ਦਾ ਹੀ ਮੈਂ ਜੰਮਪਲ ਹਾਂ। ਸੋ ਇਹ ਬੜੀ ਪਵਿੱਤਰ ਔਰ ਭਾਗਾਂ ਨਾਲ ਜਿਹੜੇ ਨੇ ਇੱਥੋਂ ਦੇ ਜਿਹੜੇ ਨੇ ਦਰਸ਼ਨ ਹੁੰਦੇ ਨੇ, ਔਰ ਮੈਂ ਆਪਣੇ ਆਪ ਨੂੰ ਭਾਗਿਆਸ਼ਾਲੀ ਸਮਝਦਾ। ਔਰ ਸਭ ਮੇਰੇ ਨਾਲ ਖੜੇ ਨੇ ਪੰਮਾ ਭਲਵਾਨ ਜੀ, ਬੋਵਾ ਜੀ, ਹੋਰ ਸਾਰੇ ਹੀ ਜਿਹੜੇ ਨੇ ਸਾਥੀ ਖੜੇ ਨੇ ਭਲਵਾਨ ਮੇਰੇ ਨਾਲ, ਮੇਰੇ ਸਾਥੀ ਕੌਂਸਲ ਸਾਥੀ ਗੁਰਦਿਆਲ ਜੀ, ਇਸ ਵਾਰਡ ਦੇ ਜਿਹੜੇ ਕੌਂਸਲਰ ਨੇ ਗੋਲਡੀ ਜੀ ਖੜੇ ਨੇ। ਸੋ ਅੱਜ ਅ, ਡੇਰਾ ਪੰਜ ਪੀਰ ਵਿਖੇ ਪੰਜ ਪਾਂਡਵ ਅਖਾੜੇ ਦੇ ਵਿੱਚ ਜਿਹੜਾ ਅੱਜ ਕੁਸ਼ਤੀ ਮੁਕਾਬਲੇ ਵੀ ਕਰਾਏ ਗਏ, ਜਿਹੜੇ ਹਰ ਸਾਲ ਕਰਵਾਏ ਜਾਂਦੇ ਨੇ। ਸੋ ਮੈਂ ਅੱਜ ਇਸ ਦਿਨ ਦੇ ਉੱਤੇ ਖਾਸ ਤੌਰ ਤੇ ਇਹਨਾਂ ਦੇ ਪ੍ਰਬੰਧਕਾਂ ਨੂੰ ਬਹੁਤ ਬਹੁਤ ਮੁਬਾਰਕਬਾਦ ਦੇਣਾ, ਕਿਉਂਕਿ ਸਾਡੀ ਪੰਜਾਬ ਦੀ ਜਿਹੜੀ ਅਸਲ ਖੇਡ ਹੈ ਉਹ ਕੁਸ਼ਤੀਆਂ ਨੇ, ਭਲਵਾਨਾਂ ਦੇ ਮੁਕਾਬਲੇ ਨੇ। ਸੋ ਨਸ਼ਿਆਂ ਤੋਂ ਮੁਕਤ ਜੇ ਪੰਜਾਬ ਨੂੰ ਬਣਾਉਣਾ ਹੈ, ਪੰਜਾਬ ਨੂੰ ਰੰਗਲਾ ਪੰਜਾਬ ਬਣਾਉਣਾ ਹੈ, ਤੇ ਫਿਰ ਆਪਾਂ ਨੂੰ ਇਹੋ ਜਿਹੇ ਆਯੋਜਨ ਜਿਹੜੇ ਸਦਾ ਕਰਦੇ ਰਹਿਣੇ ਚਾਹੀਦੇ ਨੇ। ਇਹਨਾਂ ਦਾ ਮਾਨ ਸਨਮਾਨ ਭਲਵਾਨਾਂ ਦਾ, ਜਿਹੜੇ ਖੇਡਾਂ ਇਹੋ ਜਿਹੀਆਂ ਖੇਡਦੇ ਨੇ, ਇਹਨਾਂ ਦਾ ਪਲੇਅਰਾਂ ਦਾ ਜਿਹੜਾ ਮਾਨ ਸਨਮਾਨ ਜਿਹੜਾ ਹੁੰਦਾ ਰਹਿਣਾ ਚਾਹੀਦਾ। ਸੋ ਮੈਂ ਕੁਸ਼ਤੀਆਂ ਦੇ ਵਿੱਚ ਵੀ ਹੋ ਕੇ ਆਇਆ ਵਾਂ ਔਰ ਉਹਨਾਂ ਨੂੰ ਵੀ ਬਹੁਤ ਮਾਨ ਸਨਮਾਨ ਹੈ ਉਹਨਾਂ ਦਾ। ਸੋ ਮੈਂ ਅੱਜ ਦੇ ਇਸ ਦਿਨ ਦੇ ਉੱਤੇ ਸਭ ਨੂੰ ਬਹੁਤ ਬਹੁਤ ਮੁਬਾਰਕਬਾਦ ਦਿੰਦਾ, ਕਿਉਂਕਿ ਦੀਵਾਲੀ ਦੇ ਦਿਨ ਆ ਰਹੇ ਨੇ ਔਰ ਹੁਣ ਆਉਣ ਵਾਲੇ ਦਿਨਾਂ ਦੇ ਵਿੱਚ ਸਾਧੂ ਸੰਤਾਂ ਨੇ ਵੀ ਇੱਥੇ ਆ ਕੇ ਡੇਰਾ ਲਗਾਉਣਾ ਹੈ ਔਰ ਬਹੁਤ ਹੀ ਪਵਿੱਤਰ ਜਗ੍ਹਾ ਹੈ। ਸੋ ਮੈਂ ਅੱਜ ਆਪਣੇ ਵੱਲੋਂ ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਬਾਦ ਦਿੰਦਾ।
ਬਹੁਤ ਵਧੀਆ, ਸੰਤਾਂ ਦੀ ਭਰਪੂਰ ਕਿਰਪਾ ਹੋ ਰਹੀ ਆ, ਚੜ੍ਹਦੀ ਕਲਾ।
ਜਿਸ ਤਰ੍ਹਾਂ ਕੁਸ਼ਤੀਆਂ ਦਾ ਮੇਲਾ ਕਰਵਾਇਆ ਗਿਆ ਹੈ, ਕੀ ਇਨਾਮ ਰੱਖੇ ਗਏ ਸਨ?
ਇਹਦੇ ਵਿੱਚ ਮੈਡਮ ਗੁਰਜ ਰੱਖੇ ਗਏ, ਸ਼ੀਲਡਾਂ ਰੱਖੀਆਂ ਗਈਆਂ, ਬਦਾਮ ਰੱਖੇ ਗਏ, ਨਗਦ ਇਨਾਮ ਰੱਖੇ ਗਏ।
ਜੋ ਜਾਗਰਣ ਕਰਵਾਇਆ ਜਾ ਰਿਹਾ, ਉਹਦੇ ਵਿੱਚ ਕਿਹੜੇ ਮਸ਼ਹੂਰ ਗਾਇਕ ਆਏ ਨੇ?
ਉਹ ਮਸ਼ਹੂਰ ਗਾਇਕ ਇੱਕ ਤੇ ਰਾਜੂ ਜੀ ਆ।
ਤੇ ਚੰਚਲ ਜੀ।
ਹਾਂਜੀ, ਚੰਚਲ ਜੀ। ਹੋਰ
ਇੱਕ ਐਤਵਾਲੇ।
ਹਾਂਜੀ, ਤਾਰਾ ਰਾਣੀ ਵਾਸਤੇ ਸਵੇਰੇ ਪੰਡਿਤ ਜੀ ਅਲੱਗ ਆਉਣਗੇ। ਹਾਂਜੀ।
ਜੈਕਾਰਾ ਬਾਬਾ।
ਜੈਕਾਰਾ ਬਾਬਾ ਪੰਜ ਪੀਰ ਜੀ ਦਾ।
ਦਰਬਾਰ ਕੀ ਜੈ।